ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ masih ਦੀ। ਹੋਰ ਸੁਣਾਓ, I hope ਤੁਸੀਂ ਠੀਕ ਹੋਵੋਗੇ। ਪਰ ਅੱਜ ਮੈਂ vachan ਦੀ ਗੱਲਬਾਤ ਥੋੜ੍ਹੀ ਜਿਹੀ ਕਰਨ ਜਾ ਰਿਹਾ ਹਾਂ ਕਲਾਮ ਦੇ ਵਿੱਚੋਂ ਕਿ yahova ਦਾ ਕਲਾਮ ਸਾਨੂੰ ਕੀ ਫਰਮਾਉਂਦਾ ਹੈ, ਸਾਨੂੰ ਕੀ ਦੱਸਦਾ ਹੈ। Vachan ਦੇ ਵਿੱਚ ਲਿਖਿਆ, ਚੱਖੋ ਤੇ ਵੇਖੋ ਕਿ ਯਹੋਵਾਹ ਕਿੰਨਾ ਭਲਾ ਹੈ। ਪਰ ਅੱਜ ਮੇਰੇ ਭੈਣੋ, ਮੇਰੇ ਭਰਾਓ, ਅਸੀਂ ਚੱਖ ਨਹੀਂ ਰਹੇ। ਜਿਹੜੇ ਲੋਕ ਉਹਨੂੰ ਚੱਖਦੇ ਨੇ ਫਿਰ ਉਹਦੇ ਹੀ ਬਣ ਕੇ ਰਹਿ ਜਾਂਦੇ ਨੇ। ਜਿਹੜੇ ਲੋਕ ਉਹਨੂੰ ਇੱਕ ਵਾਰੀ ਉਹਦੇ ਕੋਲ ਜਾ ਕੇ ਦੇਖਦੇ ਆ, ਫਿਰ ਉਹਦੇ ਕੋਲੋਂ ਵਾਪਸ ਆਉਣ ਨੂੰ ਉਹਨਾਂ ਦਾ ਦਿਲ ਨਹੀਂ ਕਰਦਾ। ਉੱਥੇ vachan ਦੇ ਵਿੱਚ ਲਿਖਿਆ ਹੈ, ਕਹਿੰਦਾ ਚੱਖੋ ਤੇ ਵੇਖੋ ਯਹੋਵਾਹ ਕਿੰਨਾ ਭਲਾ ਹੈ। ਮੇਰੇ ਭੈਣੋ, ਮੇਰੇ ਭਰਾਓ, ਆਪਾਂ ਜਦ ਫਰੂਟ ਲੈਣ ਜਾਂਦੇ ਹਾਂ, ਅਸੀਂ ਕਈ ਵਾਰੀ ਉਹਨਾਂ ਨੂੰ ਇਹ ਗੱਲ ਕਹਿ ਦਿੰਦੇ ਹਾਂ ਫਰੂਟ ਵਾਲਿਆਂ ਨੂੰ, ਠੇਲੇ 'ਤੇ ਜਾ ਕੇ ਜਾਂ ਰੇਹੜੀ 'ਤੇ ਜਾ ਕੇ ਜਾਂ ਦੁਕਾਨ ਜਾ ਕੇ, ਭਈ ਪਹਿਲਾਂ ਇਹਦਾ ਕੀ ਕਰੋ, ਸਾਨੂੰ ਚੈੱਕ ਕਰਾਓ। ਕਈ ਵਾਰ ਉਹ ਕਹਿ ਦਿੰਦੇ ਨੇ ਕਿ ਭੈਣ ਜੀ ਤੁਸੀਂ ਚੈੱਕ ਕਰਕੇ ਦੇਖੋ, ਉਹ ਗਰੰਟੀ ਦਿੰਦੇ ਭੈਣ ਜੀ ਤੁਸੀਂ ਖਾ ਕੇ ਦੇਖੋ ਕਿ ਜੇਕਰ ਤੁਹਾਨੂੰ ਇਹ ਚੰਗਾ ਲੱਗੇਗਾ, ਮਿੱਠਾ ਲੱਗੇਗਾ ਤਾਂ ਤੁਸੀਂ ਕਿੱਲੋ ਲੈਣੇ, 2 ਕਿੱਲੋ ਲੈਣੇ ਜਾਂ 3 ਕਿੱਲੋ, ਜਿੰਨੇ ਤੁਹਾਨੂੰ ਲੱਗਣਗੇ ਤੁਸੀਂ ਲੈ ਸਕਦੇ ਹੋ। ਪਰ ਜੇ ਤੁਹਾਨੂੰ ਟੇਸਟ ਨਹੀਂ ਲੱਗਣਗੇ, ਜੇ ਤੁਹਾਨੂੰ ਮਿੱਠੇ ਨਹੀਂ ਲੱਗਣਗੇ ਤਾਂ ਤੁਸੀਂ ਰਹਿਣ ਦਿਓ। ਇਸੇ ਤਰ੍ਹਾਂ ਹੀ ਮੇਰੇ ਭੈਣੋ, ਮੇਰੇ ਭਰਾਓ, vachan ਦੇ ਵਿੱਚ ਲਿਖਿਆ ਹੈ, ਚੱਖੋ ਤੇ ਵੇਖੋ ਕਿ ਯਹੋਵਾਹ ਕਿੰਨਾ ਭਲਾ ਹੈ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, ਸਾਨੂੰ ਯਹੋਵਾਹ ਨੂੰ ਇੱਕ ਵਾਰੀ, ਉਸ ਯਹੋਵਾਹ ਨੂੰ, ਉਸ ਪਰਮੇਸ਼ਰ ਨੂੰ ਜਿਹਨੇ ਜ਼ਮੀਨ ਆਸਮਾਨ ਨੂੰ ਬਣਾਇਆ, ਸਾਨੂੰ ਦੇਖਣਾ ਚਾਹੀਦਾ ਕਿ ਵਾਕਿਆ ਹੀ ਉਹ ਸੱਚਾ ਜ਼ਿੰਦਾ ਖੁਦਾ ਹੈ। ਉਹਦੇ ਤੋਂ ਇਲਾਵਾ ਹੋਰ ਕੋਈ ਦੂਜਾ ਪਰਮੇਸ਼ਰ ਨਹੀਂ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, ਸਾਨੂੰ ਚੱਖ ਕੇ ਵੇਖਣਾ ਚਾਹੀਦਾ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਆਸ਼ੀਸ਼ ਆ ਗਈ, ਜੇਕਰ ਤੁਹਾਡੀ ਜ਼ਿੰਦਗੀ ਵਿੱਚ ਬਰਕਤ ਆਈ, ਜਿਹੜੇ ਕਈ ਸਾਲਾਂ ਦੇ ਬੰਧਨ ਅੱਜ ਤੱਕ ਨਹੀਂ ਟੁੱਟੇ, ਕਈ ਬਿਮਾਰੀਆਂ ਤੁਹਾਨੂੰ ਅੱਜ ਤੱਕ ਨਹੀਂ ਛੱਡ ਕੇ ਜਾ ਰਹੀਆਂ, ਤੁਸੀਂ ਇੱਕ ਵਾਰੀ ਉਹਨੂੰ ਚੱਖ ਕੇ ਦੇਖੋ, ਉਹਦੇ ਦਰ 'ਤੇ ਜਾ ਕੇ ਦੇਖੋ। ਤੇ ਜੇ ਨਹੀਂ ਤੁਸੀਂ ਠੀਕ ਹੁੰਦੇ, ਜੇ ਨਹੀਂ ਤੁਸੀਂ ਚੰਗੇ ਹੁੰਦੇ, ਤੇ ਜਿੱਦਾਂ ਦੀ ਤੁਹਾਡੀ ਲਾਈਫ ਚੱਲ ਰਹੀ ਉਹ ਤਾਂ ਚੱਲ ਹੀ ਰਹੀ ਆ, ਉੱਦਾਂ ਦੀ ਤਾਂ ਫਿਰ ਚੱਲਦੀ ਹੀ ਰਹਿਣੀ ਹੈ ਫਿਰ ਮੇਰੇ ਭੈਣੋ ਭਰਾਓ। ਬਟ ਇਹ ਜ਼ਿੰਦਗੀ ਇੱਕ ਲੋਟਰੀ ਦੀ ਤਰ੍ਹਾਂ ਆ, ਜੇ ਟਿਕਟ ਉਹ ਲੈ ਲਈ ਤੇ ਲੱਗ ਗਈ ਤੇ ਕਰੋੜਪਤੀ ਮੇਰੇ ਭੈਣੋ ਭਰਾਓ। ਇਸੇ ਤਰ੍ਹਾਂ ਜੇਕਰ ਉਸ ਯਹੋਵਾਹ ਦੇ ਦਰ 'ਤੇ ਚਲੇ ਗਏ, ਚੰਗੇ ਹੋ ਗਏ, ਉਹ ਬੰਧਨ ਟੁੱਟ ਗਏ, ਤੇ ਉਹ ਤੁਹਾਡੀ ਟਿਕਟ ਜਿਹੜੀ ਲੋਟਰੀ ਦੇ ਵਿੱਚ ਲੱਗ ਜਾਣੀ ਹੈ, ਤੁਹਾਡੀ ਜ਼ਿੰਦਗੀ ਚੰਗੀ ਹੋ ਜਾਣੀ ਹੈ। ਇੱਥੇ ਵੀ ਸੁੱਖ ਤੇ ਉਸ ਸਵਰਗ ਦੇ ਵਿੱਚ ਵੀ ਸੁੱਖ। ਜਦ ਅਸੀਂ ਉਹਦੇ ਮਗਰ ਚੱਲਦੇ ਹਾਂ ਮੇਰੇ ਭੈਣੋ ਭਰਾਓ, ਤੇ ਉਹ ਸਾਨੂੰ ਇੱਕ ਜ਼ਿੰਦਗੀ ਨਹੀਂ ਬਲਕਿ ਦੋ ਜ਼ਿੰਦਗੀਆਂ ਦਾ ਵਿਸ਼ਵਾਸ ਦਿਲਾਉਂਦਾ ਹੈ ਕਿ ਮੈਂ ਤੁਹਾਨੂੰ ਇੱਥੇ ਵੀ ਆਸ਼ੀਸ਼ ਦੇਵਾਂਗਾ ਤੇ ਉੱਥੇ ਵੀ ਸਵਰਗ ਵਿੱਚ ਵੀ ਲੈ ਕੇ ਜਾਵਾਂਗਾ।
ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, yahova ਨੂੰ ਕਬੂਲ ਕਰੋ, ਉਹਦੇ ਕਲਾਮ ਨੂੰ ਮੰਨੋ, ਉਹਦੇ ਕਲਾਮ ਨੂੰ ਸੁਣੋ ਔਰ ਇੱਕ ਵਾਰੀ ਉਹਨੂੰ ਚੱਖ ਕੇ ਜ਼ਰੂਰ ਦੇਖੋ। ਉਹਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਇੱਕ ਕਦਮ ਮੇਰੇ ਵੱਲੋਂ ਆ, 10 ਕਦਮ ਮੈਂ ਤੇਰੇ ਵੱਲ ਨੂੰ ਆਵਾਂਗਾ। ਇਸ ਕਰਕੇ ਮੇਰੇ ਭੈਣੋ, ਮੇਰੇ ਭਰਾਓ, ਸਾਨੂੰ ਅੱਜ ਉਹਦੇ ਵੱਲ ਇੱਕ ਕਦਮ ਵਧਾਉਣ ਦੀ ਲੋੜ ਹੈ। ਉਹ ਇੱਕ ਕਦਮ ਹੋਰ ਕੋਈ ਨਹੀਂ ਮੇਰੇ ਭੈਣੋ ਭਰਾਓ, ਉਹ ਕਦਮ ਹੈ ਪ੍ਰਾਰਥਨਾ ਦਾ। ਉਹ ਇੱਕ ਕਦਮ ਵਿਸ਼ਵਾਸ ਵਾਲਾ ਹੈ। ਉਹ ਇੱਕ ਕਦਮ ਹੋਰ ਕੋਈ ਨਹੀਂ, ਉਹਦੇ ਵੱਲ ਨੂੰ ਜਾਣ ਵਾਲਾ ਹੈ। ਜਦ ਤੁਸੀਂ ਉਹ 'ਤੇ ਵਿਸ਼ਵਾਸ ਕਰਕੇ ਪ੍ਰਾਰਥਨਾ ਕਰੋਗੇ, ਉਹ ਇੱਕ ਕਦਮ ਫਿਰ ਤੁਸੀਂ ਉਹਦੇ ਵੱਲ ਨੂੰ ਪੁੱਟਦੇ ਹੋ, ਫਿਰ 10 ਕਦਮ ਉਹ ਤੁਹਾਡੇ ਵੱਲ ਨੂੰ ਆਏਗਾ। ਜਦ ਉਹ ਆਏਗਾ ਤੇ ਤੁਹਾਡੇ ਜੀਵਨ ਦੇ ਵਿੱਚ ਆਸ਼ੀਸ਼ ਆਏਗੀ, ਤੁਹਾਡੇ ਜੀਵਨ ਦੇ ਵਿੱਚ ਬਰਕਤ ਆਏਗੀ, ਤੁਹਾਡੇ ਜੀਵਨ ਦੇ ਵਿੱਚ ਅਨੁਗ੍ਰਹਿ ਆਏਗਾ ਮੇਰੇ ਭੈਣੋ ਭਰਾਓ। ਇਸ ਕਰਕੇ ਮੇਰੀ ਭੈਣੋ, ਮੇਰੇ ਭਰਾਓ, ਇੱਕ ਵਾਰੀ ਉਹਨੂੰ ਚੱਖ ਕੇ ਵੇਖੋ, ਕਿਉਂਕਿ ਉਹਦੇ ਕਲਾਮ 'ਚ ਲਿਖਿਆ ਹੈ, ਚੱਖੋ ਤੇ ਵੇਖੋ yahova ਕਿੰਨਾ ਭਲਾ ਹੈ। ਔਰ ਅੱਜ ਦੇ vachan ਪੜ੍ਹੇ ਸੁਣੇ ਜਾਣ ਤੇ ਆਸ਼ੀਸ਼ ਤੇ ਬਰਕਤ ਹੋਵੇ। ਆਮੀਨ।